ਅੱਜ ਨਾ ਲੁਧਿਆਣਾ ਆਫਿਸ ਆਪਾਂ ਡਾਇਰੈਕਟ ਮੀਟ ਰੱਖੀ ਸੀਗੀ ਤੇ ਇੱਥੇ ਕਾਫੀ ਕਲਾਇੰਟ ਮਿਲ ਕੇ ਗਏ ਅੱਜ। ਉਹਨਾਂ ਵਿੱਚੋਂ ਨਾ ਦੋ ਕਲਾਇੰਟ ਇਦਾਂ ਦੇ ਮਿਲੇ ਜਿਹੜੇ ਆਪਦੇ ਪੁਰਾਣੇ ਏਜੰਟਸ ਨਾਲੋਂ ਕਾਫੀ ਜ਼ਿਆਦਾ ਡਿਸਸੈਟੀਸਫਾਈ ਸੀਗੇ। ਇੱਕ ਕਲਾਇੰਟ ਤਾਂ ਰੋਈ ਪਿਆ, ਕਹਿੰਦਾ ਮੇਰੇ ਨਾਲ ਇੰਨਾ ਕੁ ਜ਼ਿਆਦਾ ਧੱਕਾ ਹੋ ਗਿਆ ਵੀ ਮੈਂ ਪੈਸੇ ਚੱਕ ਕੇ ਲਾਏ ਸੀਗੇ, 70,000 ਰੁਪਇਆ ਮੈਂ ਹਰੇਕ ਮਹੀਨੇ ਭਰ ਰਿਹਾ ਵਾਂ, ਬਟ ਜਿਹੜੇ ਏਜੰਟ ਨੂੰ ਕਹਿੰਦਾ ਮੈਂ ਸਾਰੀ ਆਪਦੀ ਸਟੋਰੀ ਦੱਸੀ ਸੀਗੀ, ਉਹਨੇ ਨਾਟ ਐਲੀਜੀਬਲ ਪ੍ਰੋਫਾਈਲ ਦੇ ਉੱਪਰ ਹੀ ਮੇਰਾ ਓਪਨ ਵਰਕ ਪਰਮਿਟ ਦਾ ਕੇਸ ਲਾਤਾ ਵੀ ਅੱਜ ਨਾਟ ਐਲੀਜੀਬਲ ਹੋਣ ਕਰਕੇ ਕੇਸ ਰਿਫਿਊਜ਼ ਹੋ ਕੇ ਆ ਗਿਆ। ਦੂਜੇ ਕਲਾਇੰਟ ਨੇ ਜਿਹੜਾ ਆਪਣਾ ਕੇਸ ਅਪਲਾਈ ਕੀਤਾ ਸੀ, ਸਟੂਡੈਂਟ ਦਾ ਅਪਲਾਈ ਕੀਤਾ ਸੀਗਾ, ਬਟ ਉਹਨੂੰ ਦੱਸਿਆ ਨਹੀਂ ਗਿਆ ਕਿ ਉਹ ਕਿਹੜੇ ਕਾਲਜ ਪੜ੍ਹਨ ਜਾ ਰਿਹਾ, ਉੱਥੇ ਕਾਲਜ ਦੀ ਕੋਈ ਐਲੀਜੀਬਿਲਟੀ ਨਹੀਂ ਸੀਗੀ। ਸੋ ਉਹ ਕਹਿੰਦਾ ਵੀ ਮੈਂ ਰੋਜ਼ ਸਵੇਰੇ ਉੱਠਣ ਸਾਰ ਕਹਿੰਦਾ ਪਹਿਲਾਂ ਮੈਂ ਆਪਦੇ ਕੰਸਲਟੈਂਟ ਨੂੰ ਪੁਰਾਣੇ ਨੂੰ ਗਾਲਾਂ ਕੱਢਦਾ ਵਾਂ ਵੀ ਮੇਰੇ ਨਾਲ ਇੰਨਾ ਜ਼ਿਆਦਾ ਗਲਤ ਕੀਤਾ, ਮੇਰਾ 20-22 ਲੱਖ ਰੁਪਇਆ ਖਰਾਬ ਕਰਵਾਤਾ। ਸੋ ਇਹ ਜਿਹੜੇ ਵੀ ਏਜੰਟ ਅਪਲਾਈ ਕਰਦੇ ਨਾ, ਉਹਨਾਂ ਲਈ ਮੇਰੀ ਇੱਕ ਬੇਨਤੀ ਆ ਕਿ ਆਪਾਂ ਇਸ ਚੀਜ਼ ਨੂੰ ਧਿਆਨ 'ਚ ਰੱਖੀਏ ਵੀ ਆਪਣੇ ਕਰਕੇ ਲੋਕਾਂ ਦੀ ਜ਼ਿੰਦਗੀ ਖਰਾਬ ਹੁੰਦੀ ਆ ਜੇ ਆਪਾਂ ਕੋਈ ਗਲਤ ਸੁਜੈਸ਼ਨ ਦਿੰਦੇ ਆ। ਸੋ ਲੋਕਾਂ ਨੇ ਪੈਸੇ ਬੜੇ ਔਖੇ ਇਕੱਠੇ ਕੀਤੇ ਹੁੰਦੇ ਆ। ਇਨ ਕੇਸ ਆਪਾਂ ਨੂੰ ਕੋਈ ਐਲੀਜੀਬਿਲਟੀ ਕ੍ਰਾਈਟੇਰੀਆ ਨਹੀਂ ਸਮਝ ਲੱਗਦਾ ਤਾਂ ਸਭ ਤੋਂ ਵਧੀਆ ਸੋਰਸ ਤਾਂ ਇੱਕੋ ਹੀ ਆ ਕਿ CIC ਦੀ ਆਪਾਂ ਅਫੀਸ਼ੀਅਲ ਵੈਬਸਾਈਟ ਜਾ ਕੇ ਪੜ੍ਹੀਏ। ਉੱਥੇ ਸਾਰੀਆਂ ਚੀਜ਼ਾਂ ਹੀ ਬਹੁਤ ਕਲੀਅਰ ਆ ਕਿ ਕਿਵੇਂ ਅਪਲਾਈ ਹੋਣਾ, ਕੀ ਐਲੀਜੀਬਿਲਟੀ ਕ੍ਰਾਈਟੇਰੀਆ ਬੜਾ ਕਲੀਅਰਲੀ ਲਿਖਿਆ ਹੋਇਆ। ਬਟ ਜੇ ਫਿਰ ਵੀ ਸਮਝ ਨਹੀਂ ਲੱਗਦੀ ਤਾਂ ਤੁਸੀਂ ਸਾਨੂੰ ਮੈਸੇਜ ਕਰਕੇ ਪੁੱਛ ਲਓ, ਅਸੀਂ ਹੈਲਪ ਕਰ ਸਕਦੇ ਹਾਂ ਇਹਦੇ ਵਿੱਚ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਕਿਸੇ ਦੀ ਵੀ ਜ਼ਿੰਦਗੀ ਖਰਾਬ ਹੋਵੇ ਜਾਂ ਕਿਸੇ ਦਾ ਪੈਸੇ ਦਾ ਨੁਕਸਾਨ ਹੋਵੇ, ਕਿਉਂਕਿ ਲੋਕਾਂ ਦੇ ਬੜੇ ਇਮੋਸ਼ਨਸ ਜੁੜੇ ਹੁੰਦੇ ਆ ਜਦੋਂ ਉਹ ਆਪਣੇ ਕੋਲੇ ਕੇਸ ਆ ਕੇ ਅਪਲਾਈ ਕਰਦੇ ਆ।